ਕਹਿੰਦੇ ਟੈਕਨੋਲੋਜੀ ਨੇ ਇੰਨੀ ਜ਼ਿਆਦਾ ਤਰੱਕੀ ਕਰ ਲਈ ਕਿ ਗੱਡੀਆਂ ਵੀ ਅਜਿਹੀਆਂ ਬਣਾਤੀਆਂ ਜਿਹੜੀਆਂ ਕਿ ਤੁਹਾਡੀ ਐਮਰਜੈਂਸੀ ਦੇ ਵਿੱਚ ਕੰਮ ਆ ਸਕਦੀਆਂ ਨੇ। ਕਹਿੰਦੇ ਵੀ ਡੁੱਬੀਆਂ ਹੋਈਆਂ ਗੱਡੀਆਂ ਹੁਣ ਡੁੱਬਦੀਆਂ ਨਹੀਂ, ਤੇ ਕੰਪਨੀ ਨੇ ਤਿਆਰ ਕਰਤੀ ਇਹੋ ਜਿਹੀ ਗੱਡੀ ਵੀ ਜਿਹੜੀ ਹੈ ਗੱਡੀ ਪਾਣੀ ਦੇ ਵਿੱਚ ਡਿੱਗਣ ਦੇ ਨਾਲ ਦੇ ਨਾਲ ਹੀ ਕਿਸ਼ਤੀ ਬਣ ਜੂਗੀ। ਤਾਂ ਦੋਸਤੋ, ਚੀਨ ਦੀ ਕੰਪਨੀ ਨੇ, ਬਿਡ ਕੰਪਨੀ ਹੈ, ਉਹਨੇ ਇੱਕ ਗੱਡੀ ਬਣਾਤੀ, ਉਹਦਾ ਟੈਸਟ ਸੀਗਾ ਤੇ ਉਹ ਟੈਸਟ ਵਾਲੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਨਾਲ ਨਾਲ ਵੀਡੀਓ ਚੱਲ ਰਹੀ ਹੈ, ਪਹਿਲਾਂ ਆਪਾਂ ਵੀਡੀਓ ਸੁਣਦੇ ਹਾਂ, ਦੇਖਦੇ ਹਾਂ। ਦੇਖੋ ਤੁਸੀਂ, ਤੀਹ ਮਿੰਟ ਤੱਕ ਪਾਣੀ ਦੇ ਵਿੱਚ ਤੈਰੂਗੀ ਹੁਣ ਇਹ ਗੱਡੀ। ਕਹਿੰਦੇ ਨੇ ਟੈਕਨੋਲੋਜੀ ਜਿਹੜੀ ਆ ਤਰੱਕੀ ਕਰ ਰਹੀ ਹੈ ਤਾਂ ਲੋਕਾਂ ਦੀ ਸੇਫਟੀ ਦੇ ਸਾਧਨ ਵੀ ਵਧ ਰਿਹਾ। ਤਾਂ ਦੋਸਤੋ, ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਜਲਦੀ ਜਲਦੀ ਵੀਡੀਓ ਸ਼ੇਅਰ ਕਰਿਓ। ਆਹ ਦੇਖੋ ਜੀ, ਗੱਡੀ ਪਾਣੀ ਦੇ ਵਿੱਚ ਤਰ ਰਹੀ ਹੈ।
可以了，可以了，起来了，起来了，起来了。
ਲਓ ਜੀ, ਪਾਣੀ ਦੇ ਵਿੱਚ ਡੁੱਬਦੀ ਹੋਈ ਦਿਖਾ ਰਿਹਾ ਗੱਡੀ ਨੂੰ, ਪਰ ਇਹ ਡੁੱਬਦੀ ਨਹੀਂ, ਇਹ ਤੈਰੂਗੀ, ਦੇਖਿਓ ਤੁਸੀਂ ਕਿਸ਼ਤੀ ਦੀ ਤਰ੍ਹਾਂ। ਲਓ ਜੀ, ਹੁਣ ਉਹਦੇ ਐਮਰਜੈਂਸੀ ਬਟਨ ਜਿਹੜਾ ਓਕੇ ਕਰਤਾ, ਉਹ ਤੋਂ ਬਾਅਦ ਦੇਖੋ ਤੁਸੀਂ ਗੱਡੀ ਕਿਵੇਂ ਚੱਲ ਰਹੀ ਹੈ। ਦੇਖੋ ਜੀ, ਲਓ ਜੀ, ਮੋੜ ਲਈ ਗੱਡੀ ਪਾਣੀ ਦੇ ਵਿੱਚ ਹੀ ਮੁੜ ਰਹੀ ਹੈ। ਆਹ ਦੇਖੋ, ਹੁਣ ਇਹ ਕਿਨਾਰੇ ਤੇ ਆ ਰਹੀ ਹੈ ਹੁਣ। ਤਾਂ ਅੰਦਾਜ਼ਾ ਲਾ ਸਕਦੇ ਹੋ ਤੁਸੀਂ ਵੀ ਕਿੰਨਾ ਜ਼ਿਆਦਾ ਟੈਕਨੋਲੋਜੀ ਨੇ ਤਰੱਕੀ ਕੀਤੀ ਹੈ। ਦੇਖੋ, ਲਓ ਜੀ, ਸੇਫਟੀ ਨਾਲ ਇਹ ਗੱਡੀ ਜਿਹੜੀ ਹੈ ਕਿਨਾਰੇ ਤੇ ਆ ਗਈ। ਜਿਹੜਾ ਟੈਸਟ ਹੈ ਉਹ ਕੰਪਲੀਟ ਹੋ ਗਿਆ। ਦੇਖੋ ਤੁਸੀਂ ਵੀ ਗੱਡੀ ਜਿਹੜੀ ਹੈ ਬਾਹਰ ਆ ਗਈ। ਲਓ ਜੀ, ਚੈੱਕ ਕਰੋ, ਗੱਡੀ ਬਾਹਰ ਆ ਕੇ ਵੀ ਚੱਲ ਰਹੀ ਹੈ। ਤਾਂ ਦੋਸਤੋ, ਕਹਿ ਸਕਦੇ ਵੀ ਟੈਕਨੋਲੋਜੀ ਜੇ ਅੱਗੇ ਵਧ ਰਹੀ ਹੈ ਤਾਂ ਲੋਕਾਂ ਦੀ ਸਹੂਲਤ ਦੇ ਲਈ ਵੀ ਕੁਝ ਵੱਖਰਾ ਜਾਂ ਨਵਾਂ ਲੈ ਕੇ ਆ ਰਹੀ ਹੈ। ਤਾਂ ਦੋਸਤੋ, ਟੈਕਨੋਲੋਜੀ ਨੇ ਤਰੱਕੀ ਕੀਤੀ ਹੈ, ਲੋਕਾਂ ਦੇ ਲਈ ਕੁਝ ਨਵਾਂ ਆ ਰਿਹਾ। ਚੀਨ ਦੀ ਕੰਪਨੀ ਬਿਡ ਨੇ ਇਹ ਕਾਰ ਜਿਹੜੀ ਹੈ ਲਾਂਚ ਕੀਤੀ ਆ, ਤਾਂ ਹੁਣ ਟੈਸਟ ਜਿਹੜਾ ਸਕਸੈਸਫੁਲ ਹੋਇਆ। ਤਾਂ ਤੁਸੀਂ ਤਰੱਕੀ ਨੂੰ ਕਿਵੇਂ ਦੇਖਦੇ ਹੋ ਇਸ ਗੱਡੀ ਬਾਰੇ, ਆਪਣੀ ਰਾਏ ਕਮੈਂਟਾਂ 'ਚ ਸਾਂਝੀ ਕਰਿਓ। ਦੋਸਤੋ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।